ਆ ਲੈ
ਸ਼ਾਦੇ ਮਾਰਦੇ ਪੰਚ ਨੂੰ ਹਾਕ। ਆ ਜਾ ਪੰਚ।
ਆ ਗਿਆ ਮੈਂ।
ਇੰਨਾ ਪਿਆਰ ਕੱਦੂ ਦੀ ਤਿਆਰੀ ਛੱਲੇ ਲਈ ਉਹਦੇ ਪੰਚ ਨਾਲ ਬਿਠਾ ਲਿਆ। ਪੰਜ ਸਾਹਿਬ ਦੀ ਲੋੜ ਆ, ਕਹਿੰਦੇ ਪਹਿਲੇ ਦਿਨ ਕੱਦੂ ਕਰਨਾ।
ਹਾਂ
ਨੌਲੇ ਨੌਲੇ ਤੇ ਨਾਲੇ ਲੈ ਚੱਲੇ ਹੈ।
ਹਾਂ ਲੈ ਜਾ ਤੇ।
ਪੰਚ ਦਾ ਕਿਹੜਾ ਜੀ ਲੱਗਦਾ ਚਾਚੇ ਨਾਲ ਬਿਨਾਂ।
ਹਾਂ ਠੀਕ ਹੈ।
ਇਹ ਨਾਲ ਉਹਦਾ ਦਿਮਾਗ ਖਾ ਲੈਣਾ ਬੈਠ ਕੇ ਮੇਰੇ ਨਾਲ ਪਰ ਉਹ ਦੁਖੀ ਉਹਦੇ ਉਹਦੇ ਉਹ ਦੁਖੀ ਕਰ ਦੇਣਾ ਇਹਨੇ ਨਾਲੇ ਤੇਰੇ ਤੱਕ ਉਹਨੇ ਨਾਲੇ ਥੱਲੇ ਤਾਰ ਨਾ ਕਰ ਦੇਣਾ ਤੇ ਫੜ ਕੇ ਉੱਤੇ ਚੱਲ।
ਆ ਅਰੇ ਪੁੱਛੀ ਜਾਣਾ ਕਦੇ ਕੁਛ ਕਦੇ ਕੁਛ। ਪੰਚ ਆ ਲੈ।
ਲੋ ਜੀ ਸਰਦਾਰ ਜੀ
ਪਹੁੰਚ ਰਹੇ ਬਈ
ਅੱਛਾ ਕੱਲ ਦਾ ਲੱਗਿਆ ਹੋਇਆ
ਬਣਾ ਲਾ।
ਲੱਗੇ ਹੋਏ ਬਈ ਛਤਰੀ ਨੂੰ ਕੱਪੜਾ ਲਾਣ।
ਉਹ ਲਿਆਂਦੀ ਉਹ।
ਵਧਾਈਆਂ ਹੋ ਗਈਆਂ, ਲੱਗਦਾ ਜੋੜੀ ਲੈ ਜਾਂਦਾ ਨਵਾਂ।
ਮੈਂ ਤਾਂ ਐਂ ਕਹਿੰਦਾ ਤਾ ਵੀ ਪਹਿਲਾਂ ਟਿਊਬ ਲਪੇਟ ਕੇ ਦੇਖਦੇ ਹੁੰਦੇ।
ਹਾਂ
ਹਲੇ ਚਲਾਈ ਚਲਾਈਏ ਤਾਂ ਸਹੀ, ਉਹ ਖਿੱਚਤਾ ਉਹਨੇ ਇਕੱਠਾ ਕਰਤਾ।
ਹੁਣ ਤਾਂ ਕੱਢ ਲੈ ਤੂੰ, ਕਿੱਥੇ ਪੁੱਟਿਆ ਹੈ? ਪੈਪ ਹਲਕਾ ਥੋੜਾ ਇਹ।
ਹਾਂ
ਹਾਂ
ਨਹੀਂ, ਟਿਊਬ ਵਾਲਾ ਕੱਚਾ ਕੰਮ ਜੇ ਹੈ ਹੈਗਾ ਪਿਆ,
ਉਹ ਨਹੀਂ ਆ, ਉਹ ਤਾਂ ਹੋਰ ਲਿਆਉਣਾ ਪ੍ਰੋਜੈਕਟ, ਹਲੇ
ਕਿੰਨਾ
ਲਿਆਂਦਾ ਨਹੀਂ।
ਤਾਂ ਚਲਾਈਏ
ਕਿੰਨੀ ਕਾ ਹੁਣ ਕਿੰਨਾ ਕੁ ਚਾਹੁੰਦਾ ਹੂੰ?
ਯਾਰ। ਉਹ ਤਾਂ ਹਲੇ ਚਲਾ ਕੇ ਨਹੀਂ ਦੇਖਿਆ ਅਸੀਂ।
ਹਾਂ ਚੂਸਾ ਮਾਰ ਗਈ।
ਹਾਂ ਉਹ ਹੁਣ ਟਿਊਬ ਲਪੇਟਤੀ, ਮਾੜਾ ਮੋਟਾ ਤੁਪਕਾ ਗਿਰ ਗਿਆ, ਕੋਈ ਨਾ ਪਾਣੀ ਦਾ ਜਾਵੇ ਉੱਧਰ।
ਹੂੰ
ਲੈ ਮੈਨੂੰ ਦੇ ਲਪੇਟ ਇੱਕ ਵਾਰ ਟਿਊਬ ਮੈਂ ਲਪੇਟਾਂ।
ਹੁਣ ਪੈਪ ਲਿਆਂਦਾ ਕਿ ਨਹੀਂ ਤੁਸੀਂ?
ਧਾਗਾ ਬਟ ਕੈਂਚੀ ਪਈ ਵਿੱਚ ਕੱਢ ਲਾ ਸਮਾਨ ਮੈਂ ਤਾਂ ਜਾਵਾਂ।
ਉਹ ਚਾਚੇ, ਉਹ ਪੈਪ ਲਿਆਂਦਾ ਕਿ ਨਹੀਂ?
ਪੈਪ ਲਿਆਈ ਹੈ ਵੀ ਹੁਣ।
ਇਹ ਤਾਂ ਲਿਆਂਦਾ ਨਹੀਂ, ਫਿਰ ਤਾਂ ਇਹਦੇ ਨਾਲ ਸਾਰ ਲਓ।
ਲਿਆਉਂਗਾ ਭੈਣ ਨੂੰ
ਉਹ ਫਿਰ ਐਂ ਕਰ, ਉਹ ਹੱਚ ਵੀਰ
ਮੇਰੀ ਗੱਲ ਸੁਣ, ਲਫਾਫਾ ਪਾੜ ਲੈ ਤੂੰ ਤੂੰ ਨਹੀਂ ਨਹੀਂ ਨਹੀਂ
ਲਫਾਫਾ ਲਵੇਟ ਕੇ ਉੱਪਰ ਟਿਊਬ ਲਵੇਟ ਦੇ, ਮੰਨ ਲਾ।
ਉਹ ਲੋੜੇ ਨਹੀਂ, ਮੈਂ ਕਰ ਦੇਣਾ।
ਇਹ ਨਹੀਂ ਕਰਨਾ, ਟਾਈਟ ਬੰਨੇ ਹੋਣਾ ਲੂਸਨ ਅੰਦਰ ਹੀ ਪਿਆ।
ਸਲੋਸ਼ਨ ਕਿੱਥੇ ਆ? ਉਹ ਸਲੋਸ਼ਨ ਲਾ ਲੈਣਾ ਪਹਿਲਾਂ ਮੈਂ ਉੱਥੇ।
ਨਹੀਂ, ਟਿਊਬ ਨਾਲ ਯਾਰ ਉੱਕਣਾ ਖੜਨਾ ਨਹੀਂ।
ਇਹਨੂੰ ਹੁਣ ਡਬਲ ਕਰਾਂ, ਇੱਕ ਸਾਈਡ ਤੇ ਪਾੜ ਦਵਾਂ ਨਾ।
ਹੂੰ
ਫੜੀ ਮੜ ਗਈ। ਉਹ ਯਾਰ ਆਪਾਂ ਨੇ ਬਦਲ ਦੇਣਾ ਇਹ, ਹੁਣ ਚਲਾ ਕੇ ਦੇਖਣਾ ਪ੍ਰੋਜੈਕਟ।
ਉਹ ਮੈਨੂੰ ਦੇ ਅੰਦਰ ਤੇ ਸਮਾਨ ਦੇ
ਜਾਂ ਫਿਰ ਮੈਂ ਤੈਨੂੰ ਤਾਂ ਹੀ ਕਹਿੰਦਾ ਜੇ ਆਹ ਲੈ ਜੇ ਬਈ ਫਾਇਦਾ ਹੀ ਆ।
ਉਹ ਇਹ ਨਹੀਂ ਲਪੇਟ ਕੇ ਫਾਇਦਾ, ਉਹਨੇ ਪੋਲ ਛੱਡ ਦੇਣੀ, ਟਿਊਬ ਨੇ ਖਿਚਾਈ ਕਰਨੀ ਹੈ, ਲਿਫਾਫੇ ਥੋੜੋ ਖਿਚਾਈ ਹੋਣੀ।
ਆ ਲਫਾਫਾ ਲਵੇਟ ਕੇ ਆ ਲਵੇਟ ਦੇ ਉੱਪਰ।
ਉਹ ਸਲੋਸ਼ਨ ਲੈ ਆ ਜਾ ਯਾਰ।
ਚੱਲ ਲਵੇਟ ਕੇ ਦੇ ਬਾਹਰ ਲਾ ਜਾਓ।
ਉਹ ਜਿਹੜਾ ਉਹਦੇ ਨਾਲ ਤੇ ਪੈਰ ਵੱਟਿਆ ਤੇ ਕੀਤਾ ਜਾ ਇਹਦੇ ਨਾਲ ਤੇ ਬੜੇ
ਹਾਂ
ਆ ਪਿਆ,
ਨਾਲ ਤੇ ਦੇ
ਆ ਪਿਆ, ਲੈ ਜਾ, ਹੈਵੀ ਚ ਲਿਆਈ ਬਹੁਤ। ਉਹ ਧੋ ਕੇ ਫੜਾ ਉੱਥੇ ਤੇ ਗੱਡੀ 'ਚ ਰੱਖ ਲੂੰਗਾ ਧੋ ਕੇ।
ਤੋਈ
ਉਹ ਸਮੋ ਸਲੋਸ਼ਨ ਕਿੱਥੇ ਆ?
ਦੋ ਦਿਨ ਅੰਦਰ ਹੀ ਪਿਆ।
ਅੰਦਰ ਵੀ ਚਿੱਟੀ ਸੁੱਕੀ ਲਿਆਈ ਆ ਚੱਕ ਕੇ।
ਸਲੋਸ਼ਨ ਕਾ ਕਰੂੰਗਾ ਹੁਣ ਤੂੰ?
ਇਹਦੇ ਉੱਪਰ ਮਾੜਾ ਜਿਹਾ ਲਾ ਕੇ ਆਇਆ
ਉਹ ਇਹਨੇ ਕਿੱਥੇ ਕਰਨਾ ਸਲੋਸ਼ਨ ਦਾ ਕੁਛ?
ਹਾਂ
ਉਹ ਲਾ ਦੇ
ਗੱਡੀ ਦੇ ਵਿੱਚ ਐਂਟਰੀ ਹੁੰਦੀ ਹੈ ਸਾਰਿਆਂ ਦੀ।
ਇਹ ਤਾਂ ਹੋਰ ਪਾਸੇ ਹੋਇਆ। ਜੇ ਨਾ ਚੱਲਿਆ ਨਾ ਮੈਂ ਤੈਨੂੰ ਦੱਸਦਾ, ਐਂ ਚੀਰਾ ਦੇ ਕੇ ਇਹਨੂੰ ਪੇਚਕਸ ਨਾਲ ਮਾੜੀ ਮਾੜੀ ਸੱਟ ਮਾਰ ਕੇ ਕੱਢ ਲਈ ਵਿੱਚ ਤੇ।
ਉਹਦਾ ਫਿਰ ਮੈਂ ਕੱਟੂਗਾ ਹੀ, ਪਹਿਲਾਂ ਚਲਾ ਕੇ ਤਾਂ ਦੇਖਾਂ।
ਹਾਂ ਇਹਨਾਂ ਹਿਲਾ ਤੂੰ ਸਾਰੇ ਹਿਲਾ ਲੈਣਾ ਸਾਲਾ ਇੱਕ ਨਾ ਕਰ ਕਰਕੇ ਤਾਂ ਇਹ
ਪਹਿਲਾਂ ਚਲਾ ਕੇ ਦੇਖਾਂ।
ਤੂੰ ਨਾ ਚੱਲਿਆ।
ਪਿਆ ਬੋਲੇ ਇਹਨੂੰ ਵੱਢ ਕੇ ਕੱਢ ਲਿਓ ਮੇਰੇ ਆਉਂਦੇ ਹੋਏ ਜੇ ਨਾ ਚੱਲਿਆ। ਹੁਣ ਦੇਖ ਮੇਰੀ ਗੱਲ ਸਮਝਦਾ ਉਹ ਇੱਥੇ ਦਾ ਚੀਰਾ ਦੇ ਦੀ ਇਹਨੂੰ ਉਰੇ ਤੇ ਇਹਨੂੰ ਐ ਚੀਰੇ ਦੇ ਕੇ ਸਿੱਧੇ ਐ ਬਲੇਡ ਨਾਲ ਕੱਲੇ ਬਲੇਡ ਨਾਲ ਆਰੀ ਨਹੀਂ ਚੱਲਣੀ, ਬਲੇਡ ਨਾਲ ਇੱਕ ਨੇ ਉਹਨੂੰ ਦੇਣਾ ਪੈਣਾ ਆ ਉੱਥੇ ਵੱਢ ਕੇ ਐ ਚੀਰੇ ਦੇ ਕੇ ਤਿੰਨ ਪੀਸ ਕਰ ਲਈ ਤੇ ਉੱਥੇ ਆ ਕੇ ਨਾ ਵੱਢੋ ਜਿਹੜਾ ਵਿੱਚ ਪਾਇਆ ਬਸ।
ਮੈਂ ਛੱਡਦਾ ਪੱਕ ਗਿਆ।
ਨਾ ਤਾਂ ਲੈ ਹੋਰ ਯਾਰ। ਓ ਯਾਰ ਤੂੰ ਖੜਤਾ ਜਾਓ ਤੁਸੀਂ।
ਪੈਪ ਦੇ ਆਲੇ ਦੁਆਲੇ ਸਾਰੇ ਨੂੰ ਲਾ ਲਾ, ਫਾਇਦਾ ਇਹ ਟਿਊਬ ਚੜੀ ਰਹੂਗੀ।
ਲਾ ਲਿਆ ਉਹ ਲਾ ਲਿਆ ਯਾਰ।
ਆ ਮਿਸਤਰੀ ਬਹੁਤ ਆ ਇੱਕ ਇੱਕ ਨਨ ਲਾਹੌਲ ਜੀ ਆ।
ਟੈਕਨੋਲੋਜੀ।
ਥੱਲੇ ਵੀ ਤਾਂ ਰਹਿ ਕੋਈ ਨਹੀਂ।
ਟਿਊਬਾਂ ਤਾਰਨੀਆਂ ਦੋਹੇ
ਇਹ ਕਿੱਥੇ ਨੂੰ ਘੁੰਮ
ਟਾਈਮ ਚਲਾਉਂਦਾ ਇਹ
ਭਈਆਂ ਦਾ ਪਰਾ ਰਹਿ।
ਮੋੜਨ ਗਿਆ ਹੋਣਾ ਹੋਰ ਤਾਂ ਕਰ।
ਮੈਂ ਕਹਿੰਦਾ ਕਹਿੰਦੇ ਟੱਪਰੀ ਦਾ ਨਹੀਂ ਗੇਅਰ ਪਾਉ ਦੂਗਾ।
ਇੱਥੇ ਹੀ ਸਾਰਾ ਗੇਰ ਪੈ ਜਾਂਦੇ।
ਗੇਅਰ ਤਾਂ ਜੇ ਪਾ ਲੈਂਦਾ ਤਾਂ ਕੱਢਣ ਤੋਂ ਬਾਲ ਬਹੁਤ ਕਰਦਾ, ਕੱਢਦਾ ਵੀ ਨਹੀਂ ਫਿਰ ਚਾਚਾ।
ਸੁੱਤਲੀ ਲਿਆ ਸਾਜੀ ਉਹ ਤਾਂ
ਸੂਤਲੀ ਚੱਕੀ ਅੰਦਰ, ਰੱਸੀ ਚੱਕਣਾ, ਰੱਸੀ ਆ।
ਸੂਤ ਲਈ
ਰੱਸੀ ਉਹੀ ਦੇ ਦੇ
ਕਿਹੜੀ?
ਆਹੀ ਦੇਣਾ ਹੈ।
ਹਾਂ ਹਾਂ ਦੇ
ਆਹੀ ਦੇ ਦੇਗਾ
ਨਾ ਫੇਰ ਮੁੜੇਗੀ ਪਾਸੇ
ਦੂਈ ਦੇ ਬੜੀ ਦੇ ਯਾਰ।
ਲੈ ਦੂਈ ਗੱਠ ਮਾਰਾਂ ਮੈਂ। ਆ ਜਾ ਆ ਜਾ।
ਪਾਸੇ ਹਟ ਜਾਓ ਪਾਸੇ, ਬ੍ਰੇਕਾਂ ਫੇਰ ਮਹਿਕਮਾ
ਮੜ ਜਾ ਆ ਬੜੀ ਲੈ ਕੇ ਮਾਰ ਕਰ।
ਆਪੇ ਮਾਰੂਗੇ ਦੂਈ ਮਾਰ ਦੂੰਗਾ।
ਹਾਂ
ਇੱਕ ਡੱਕਾ ਤੋੜ ਕੇ ਫੜਾ ਦੇ ਪੈਪ ਜਿੰਨਾ ਮੈਨੂੰ, ਡੱਕਾ ਤੋੜ ਕੇ ਫੜਾਈ, ਉਨਾ ਹੀ ਪੈਪ ਵਢਾਉਂਗਾ ਫਿਰ ਮੈਂ।
ਤੇ ਲੰਬਾ ਮੈਂ ਦੇਖਦਾ ਜੀ ਬਹੁਤ ਟੈਕਨੋਲੋਜੀ ਆ।
ਫੜਾਈ।
ਕਰ ਜਾ ਉਂਗਲੀ ਪਰੇ ਦੇ ਦੂੰਗਾ। ਚੱਲ
ਚੱਲ ਹੁਣ ਟੈਕਨੋਲੋਜੀ ਦਿਖਾ ਆਪਣੀ।
ਇਹਨੂੰ ਗੱਠ ਮਾਰ ਮੈਂ ਕਹਿੰਦਾ ਸਹਿਜ ਹਨਾ ਹੈ
ਹਾਂ ਨਹੀਂ ਇਹਨੂੰ ਗੱਠ ਨਹੀਂ ਵੱਜਣੀ ਤਾਂ ਵੱਜ ਗਈ।
ਬਚ ਜਾਣੀ।
ਫਿਰ ਇੱਧਰ ਕੱਢ ਲੈ, ਇੱਧਰ ਪਿੱਛੇ ਮੋੜ ਹੋਰ ਰੱਸੀ ਆ ਪਿੱਛੇ ਮੋੜ ਕੇ ਨਾ ਇਹਨੂੰ ਫੜ ਲੈ, ਇੱਧਰ ਹੀ ਛੱਡ ਦੇ, ਰੱਖ ਦੇ ਇਹਨੂੰ ਪਰਾਂ ਸਲੋਸਨ ਨੂੰ। ਹੁਣ ਇੱਧਰ ਫੜਾ ਚ ਵੀ ਪਿੱਛੇ ਮੋੜ, ਇੱਧਰ ਖਿੱਚ ਕੇ ਰੱਖ ਚ ਵੀ ਇਹਨੂੰ ਮਾਰੋ ਗੱਠ।
ਇੱਥੇ ਦੇ ਗੱਠ ਦੇ ਉਹਦੇ
ਤੂੰ ਦੇ ਦੇ ਹੱਥ ਵੀ ਇਹਨੇ ਖਬਰੇ ਕਿਹੜੀ ਦੇ ਦੇਣੀ ਤੂੰ ਇਹਨੂੰ ਦੇਣੀ ਆ।
ਦੇ ਦੇ ਫਾੜਾ ਫਾੜੇ ਯਾਰ ਖਿੱਚ ਕੇ ਰੱਖ ਲੂੰ ਐ।
ਆਏ ਹਾਏ ਆਏ ਜਿਹੜੇ ਹਿਸਾਬ ਨਾਲ ਨੂੜੀ ਹੱਥ ਵੀ ਹੁਣ ਤਾਂ ਚਾਂਸ ਹੈਗੇ ਚੱਲਣ। ਜਾ ਫੜ ਗੱਠ ਮਰਾ, ਤੂੰ ਇੱਧਰ ਹੀ ਰੱਖ,
ਇੱਥੇ ਦੇ ਗੱਠ ਉਹ ਮੈਨੂੰ ਦੇ ਇਹਨੂੰ ਦੋ ਲੋਟੇ ਗੱਠ ਦੇ ਲੈਣੀ ਜੀ।
ਖਿੱਚ ਕੇ ਰੱਖ ਉਧਰ ਨੂੰ ਪਰਾਂ ਰੱਸੀ ਨਾ। ਉਹ ਬਾਲ ਪਾ ਲਾ ਬਾਲ।
ਆ ਲੈ ਰੱਸੀ ਕਿੱਡੀ ਕਾ ਹੈ
ਵਾਹ ਬੜੀ ਬਾਲ ਵੱਜੇ ਜਾਣਾ।
ਵਾਜਾਂ ਵਾਲ
ਤੂੰ ਨਾ ਫੋਨ ਚੜਦਾ ਫਿਰ ਉਸ ਨਾਲ।
ਹਾਂ ਠੀਕ ਹੈ, ਦੇਖਦਾ
ਹਾਂ ਤੇ ਵੀ ਲੋਕ ਸਾਲੇ ਇਹਨਾਂ ਨੂੰ ਨਸ਼ੇ ਕਰਦੇ
ਲੋਕਲ ਤੁਸੀਂ ਨਾ ਗੁੰਮੋ ਜੋਰ। ਉਹ ਫੜ ਰੱਸੀ, ਉਹ ਫੜ ਉਧਰ ਨੂੰ, ਟਿਊਬ ਉਧਰਲੀ ਸਾਈਡ ਤੋਂ ਮੂੰਹ ਮੋੜ ਲੈ ਇਹਦਾ, ਮੂੰਹ ਮੋੜ ਟਿਊਬ ਦਾ।
ਮੁੜੀ ਨਹੀਂ ਇੱਥੇ ਇੱਥੇ ਕੈਨੇਡਾ ਹੈ, ਇੱਥੇ ਕੈਨੇਡਾ, ਇੱਥੇ ਅਮਰੀਕਾ ਦੇ ਵੀ ਹੈ।
ਹਾਂ ਦੇਖ ਜ਼ੋਰ ਬਹੁਤ ਲੱਗਦਾ, ਕਹਿਣਾ ਸੌਖਾ। ਗਰਮੀ ਸਾਈ ਮੀਂਹ ਪੈ ਲਿਆ ਬਾਈ, ਗਰਮੀ ਫੇਰ ਰੁਕਣੀ ਹੈ।
ਪਤਾ ਛੱਡ ਗਈ।
ਪਰ ਪਿਆ ਥੋੜਾ ਨਹੀਂ ਨਾ, ਜ਼ਿਆਦਾ ਪੈ ਲਿਆ ਮੀਂਹ ਵੀ। ਪੜਦਾ ਛੱਡਣੀ ਚਾਹੀਦੀ ਸੀ, ਥੋੜੇ ਮੀਂਹ ਚ ਪੜਦਾ ਹੋ ਜਾਂਦੀ, ਹਵਾ ਕਰਨੀ ਨਾ ਚੱਲਦੀ।
ਓਏ ਬੋਲੇ ਉਹ ਸੂਤਲੀ ਨਹੀਂ ਹੈਗੀ ਹੋਰ।
ਰੱਸੀ ਹੈਗਾ
ਰੱਸੀ ਕਹਾਂ ਪਰ ਹੈ? ਹੈ ਕਹਾਂ ਦੇਖ ਤਾਂ ਜੇ ਹੈਗੀ ਆ।
ਹਾਂ ਮਾਰਦੇ ਘੁੰਮ ਜਾਣੀ ਆ।
और सरदार जी तार लपेट देना जी।
ਨਹੀਂ ਤਾਰ ਤਾਰ ਨਹੀਂ ਦੇ।
तार पतले वाले तार है।
ਰਹਿਣ ਦੇ।
ਸੂਤਲੀ ਹੈ ਨਹੀਂ ਇਹਨਾਂ ਨੂੰ, ਮੈਂ ਕਹਿੰਦਾ ਲਿਆ ਕੇ ਦੇਣੀ ਪੈਣੀ ਇੱਕ ਉੱਥੇ।
क्यों बना रखा है ये?
ਪੰਜ ਸੌ ਸੱਠ ਰੁਪਏ ਹੋ ਗਿਆ ਮੇਰਾ।
ਸਾਨੂੰ ਵੀ ਲਿਆ ਕੇ ਦੇਣੀ ਪੈਣੀ ਇੱਕ ਅੱਧੀ ਸੂਤਲੀ ਵੀ।
ਓਹੋ, ਲੈ ਦੇਖੀ ਇੱਕ ਵਾਰ, ਜੋੜਦਾ ਹੀ ਦਿਖਦਾ ਕੋਈ।
ਉਹ ਆਹ ਪੈਪ ਠੀਕ ਆ, ਉਹ ਚੱਕ ਸਲੋਸ਼ਨ ਢੱਕਣ ਲਾ ਦੇ ਉਹਦਾ।
ਉਹ ਤਾਂ ਠੀਕ ਆ। ਇੱਕ ਵਾਰ ਤਾਂ ਪਾਣੀ ਨੇ ਨਿਕਲਣਾ ਫੁੱਲ ਜੋੜਨਾ।
ਤਾਂ ਡੀਜ਼ਲ ਦੀ ਤੇ ਹੱਥ
ਲਾਈਟ ਪਾ ਚਲਾ ਲਈ ਬਈ।
ਧੁੰਨ ਮਾਰ ਲਈ। ਚਲ ਦੇਖ, ਦੇਖੋ ਬਾਈ ਪ੍ਰੋਜੈਕਟ ਪਾਸ ਹੁੰਦਾ ਕਿ ਨਹੀਂ।
ਮੌਸਮ ਵਧੀਆ ਅੱਜ।
ਉਹ ਲੈਟ ਹੈਗੀ ਆ।
ਹਾਂ
ਹੈਗੀ ਆ ਬਈ।
ਦੇਖੀ ਸਾਲੀ ਚੱਲੂਗੀ ਜੇ। ਹੱਥ ਪਾ ਲੈ ਮਾੜਾ ਜਿਹਾ ਉਹਨੂੰ ਕੋਲੇ, ਹੱਥ ਪਾ ਲੈ ਵਿੱਚ ਖੜ ਕੇ ਪੈਪ ਕੋ, ਪੈਪ ਨੂੰ ਹੱਥ ਪਾ ਲੈ, ਹਿੱਲੇ ਨਾ। ਜੇ ਮਾੜਾ ਮੋਟਾ ਲੀਕ ਹੋਇਆ ਕੋਈ ਚੱਕਰ ਨਹੀਂ ਹੈਗਾ।
ਨਹੀਂ ਪਾਸ ਆ, ਪਾਸ ਆ।
ਹੈ
ਇਹਦੇ ਜੜਾਂ ਹੀ ਬੁਲਬੁਲੀਆਂ ਬਣਦੀਆਂ
ਉਹ ਤਾਂ ਬਲਦੀ ਆ, ਉਹ ਤਾਂ ਪਹਿਲਾਂ ਹੀ ਬਲਦੀ ਸੀ।
ਥੱਲੇ ਲਈ ਖਾਸਾ
ਕਿਹੜਾ ਉਹ ਤਾਂ ਹਵਾ ਨਿਕਲਦੀ ਆ।
ਉਹਦਾ ਉਹਦਾ ਪਹਿਲਾਂ ਦਾ ਹੀ ਹੈ।
ਆਹ ਦੇਖ ਤੂੰ ਜਿਹੜਾ ਪੈਦਾ ਪਲਾਸਟਰ ਲਾਇਆ, ਇਹ ਤਾਂ ਨਹੀਂ ਹੋਇਆ।
ਇਹਦਾ ਓਕੇ ਆ, ਜਮਾ ਵੀ ਨਹੀਂ। ਪੱਪੂ ਪਾਸ ਆ।
ਬਸ ਚੱਲ ਪਿਆ, ਚੱਲ ਉੱਥੇ ਨੂੰ
ਭਜਨ ਪੈਂਚਰ ਵਾਲਾ ਪਾਸ।
ਆ ਰੱਖ ਦੇ ਸਮਾਨ, ਸਮਾਨ ਚੱਕ ਲਾ ਜਾ।
ਛੇੜੀ ਨਾ, ਬਸ ਚੱਲ ਪਈ ਮੋਟਰ।
ਬਾਈ ਹੁਣ ਲਾਈਟ ਆਈ ਵੀ ਤਾਂ ਹੈ, ਉਹਨੂੰ ਢੱਕਦੀ ਜਨਰੇਟਰ ਨੂੰ।
ਆ ਜਨਰੇਟਰ ਰੱਖ ਦੇਣਾ ਬੋਲੇ, ਜਨਰੇਟਰ ਪੱਲੀ ਦੇ ਦੇ, ਬੰਦ ਇਸਕੋ ਅੰਦਰ ਰੱਖ ਸਮਾਨ, ਬਲੇਡ ਬਲੂਡ ਸਾਰਾ ਚੱਕ ਕੇ। ਉਹ ਛਤਰੀ ਪਰ ਕੱਪੜਾ ਮਾਰਨਾ, ਸੁੱਤਲੀ ਚਾਹੀਦੀ ਆ ਹੁਣ।
ਆ ਭਈਆ ਕਿਹੜੇ ਕਰਿਆ
ਆਹ ਤਾਂ ਸਾਲਾ ਬਹੁਤ ਲੋਟ ਆਇਆ ਕੰਮ ਯਾਰ, ਸਾਲਾ ਬਹੁਤ ਲੋਟ ਆਇਆ ਕੰਮ।
ਹੈਂ?
ਉਹ ਚੌਂਦਾ ਹੈ ਸਾਲੇ, ਉਹ ਟਿਊਬ ਕੋਲ ਉਹਦੇ ਉਹ ਲੋਡ ਪੈਂਦਾ।
ਕਿੱਥੇ? ਉਹ ਤਾਂ ਕੰਬਣਾ ਹੀ ਆ ਉਹਨੇ ਟਿਊਬ ਨੇ ਚੌਦਾਂ।
ਉਹ ਤਾਂ ਪਹਿਲਾਂ ਦਾ ਹੀ ਹੈ, ਪਹਿਲਾਂ ਹੁੰਦਾ ਤਾਂ ਇੱਕਣਾ ਹੀ ਹੈ, ਉਹਨੂੰ ਨਾ ਛੇੜੀ।
ਉਹ ਨਹੀਂ ਕਹਿੰਦਾ ਮੈਂ, ਟਿਊਬ ਕੋਲ ਲੋਡ ਪੈਂਦਾ।
ਨਹੀਂ
ਇੱਕ ਵਾਰ ਚੱਲ ਪਈ ਫਿਰ ਚੱਲੀ ਜਾਣਾ ਇਹਨੇ।
ਹੁਣ ਚੱਲੇ ਰਹੀ ਆ
ਹਾਂ, ਇੱਕ ਵਾਰ ਹਵਾ ਜੀ ਨਿਕਲ ਗਈ ਇੱਥੇ ਨੂੰ ਬਸ।
ਤੇ ਇੰਨਾ ਕੁ ਤਾਂ ਕੁਛ ਨਹੀਂ।
ਚੱਲ ਹਲੇ ਤਾਂ ਚੱਲਦੀ ਐ। ਜੇ ਹੁਣ ਲਾਈਟ ਭੱਜ ਗਈ ਫਿਰ ਇਹਨੇ ਇਕੱਠਾ ਜਿਹਾ ਹੋ ਜਾਣਾ ਸਾਰਾ ਕੁਝ ਫੇਰ। ਭੈਣ ਚੋ ਮੇਰੀ ਬਾਂਹ ਨੂੰ ਆ ਦੇਖ ਲੱਗ ਗਿਆ ਉਹ।
ਚੱਲ ਵੇਲੇ ਕਰਤੀ ਬਾਈ ਸਾਡੇ ਪਿੰਡ ਸ਼ੁਰੂਆਤ ਬੰਦੇ ਨੇ, ਆਪਣੇ ਤਾਂ ਖਾਸੇ ਲੱਗਣ ਲੱਗ ਗਈ ਬਈ, ਹੁਣ ਚੱਲ ਪਿਆ ਕੰਮ। ਲੈ ਕੱਪੜਾ ਕੁੱਪੜਾ ਲਵੇੜਦਾ ਉਹਦੇ ਪਰ।
ਕਿੱਧਰ ਜਾਂਦਾ? ਮੱਥਾ ਮੁੱਥਾ ਟੇਕਿਆ ਹੀ ਨਹੀਂ ਹੈ ਲਵਪ੍ਰੀਤ।
ਪਤਾ ਨਹੀਂ।
ਦੇਖੋ ਜੀ, ਇਹ ਤਾਂ ਗਲਤ ਗੱਲ ਆ। ਲੱਡੂ ਲੱਡੂ ਵਾਲੇ ਬੰਦੇ ਖਾਸੇ ਖੜੇ ਆ ਸਾਡੇ।
ਹਾਂ, ਲੱਡੂ ਲੱਡੂ ਆ ਜੀ। ਹਾਂ,
ਤੇਰਾ ਕਰਕੇ ਜ਼ੋਰ ਖਾਂਦਾ ਥੋੜਾ ਨਾ,
ਕਿਹੜਾ ਮੋਰੇ? ਹਾਂ ਹਾਂ, ਰੇਟਾ ਕਰਕੇ ਫਰਕ ਪੈ ਜਾਂਦਾ।
ਵੇਟ ਵੀ ਆ।
ਲੋ ਜੀ ਬਾਈ, ਇੱਧਰ ਨਵੇਂ ਬੰਦੇ ਨੂੰ ਰੇਹ ਪਾਉਣਾ ਸਿਖਾ ਰਹੇ ਪਨੀਰੀ 'ਚ। ਪਨੀਰੀ ਵਧੀਆ ਹੋ ਗਈ ਜਿਹੜੀ ਬੀਜੀ ਤੀ, ਪਰ ਇਹਨਾਂ ਨੇ ਰੇਹ ਦੇਖ ਲਓ ਕਿਹੜੇ ਹਿਸਾਬ ਨਾਲ ਪਾਇਆ, ਤੱਗੀਆਂ ਬਣਾਤੀਆਂ ਹਨ। ਇਹਨੂੰ ਹੁਣ ਦੱਸਿਆ ਵੀ ਭਾਈ ਐਂ
ਤੇਰੇ ਪੰਜ ਪੰਜ ਸਾਹਿਬ ਨੇ ਪਾਇਆ ਜਾਂ ਬਾਪੂ ਨੇ।
ਉਹ ਗੱਬੇ ਤੱਕ ਤਾਂ ਜਾਂਦਾ ਨਹੀਂ ਹੁਣ ਤੇਰਾ, ਇੱਕ ਜਗ੍ਹਾ ਹੀ ਸਿੱਟ ਕੇ ਉਹ ਸਾਹਮਣੇ ਨੂੰ ਮੂੰਹ ਰੱਖੀਦਾ ਹੁੰਦਾ, ਮੂਹਰੇ ਕਦੇ ਤੁਰਦਾ ਉਹ ਐ ਐ ਰੇਹ ਪੈਂਦਾ ਹੁੰਦਾ। ਹਾਂ, ਆ ਦੇ ਮੁੱਠੀ ਤੈਨੂੰ ਬਾਂਹ ਜਿਵੇਂ ਕਿ ਉੱਕਣ ਰੱਖ, ਆ ਦੇ ਖਿੰਡਦਾ ਰੇ ਐ ਸਾਰੇ ਚ। ਵੀਰੇ ਆ ਵੀ ਧਿਆਨ ਰੱਖ, ਤੇਰੇ ਗੱਬੇ ਫਾਂਟ ਰਹਿ ਗਿਆ ਉਹਦੇ, ਆ ਗਬਲੀ ਸਾਈਡ ਰਹਿ ਜਾਂਦੀ ਆ, ਗਾਹਾਂ ਤੂੰ ਪਾ ਦਿੰਦਾ। ਹਾਂ, ਆਹ ਲੈ ਉਰੇ ਦੇ, ਤੈਨੂੰ ਮੁੱਠੀ ਥਕਾਵਾਂ ਯਾਰ, ਹੁਣ ਮੈਨੂੰ ਵੀ ਹੱਥ ਲਬੜਾਉਂਗੀ ਤੂੰ। ਆਹ ਦੇਖ, ਆ ਫੜੀ ਮੁੱਠੀ, ਫੜ ਜਾ। ਇਹ ਆ ਦੇ, ਐਂ ਕਰਦਾ ਕਰਦਾ ਆਹ ਦੇ ਗਿਆ ਸਾਰੇ ਤੱਕ। ਫੇਰ ਥੱਲੇ ਹੱਥ ਧਰਤੀ ਤੇ ਐਂ ਕਰੀ ਜਾਂਦਾ ਤੂੰ, ਇਹਨੂੰ ਐਂ ਕਰ।
ਇੱਥੇ ਰੱਖਾਂ,
ਹਾਂ, ਆ ਮੁੱਠੀ ਬੰਦ ਕਰ, ਭਰ ਮੁੱਠੀ ਆ ਆ ਇਹਨੂੰ ਢਿੱਲੀਆਂ ਰੱਖਣੀਆਂ, ਉਂਗਲੀਆਂ ਢਿੱਲੀਆਂ ਰੱਖਣੀਆਂ ਬਸ, ਮੁੱਠੀ ਖੋਲਣੀ ਨਹੀਂ। ਆ ਫੇਰ ਇਕੱਠਾ ਜਾਂ ਨਹੀਂ। ਆ ਦੇ ਲਿਆ ਉਰੇ ਨੂੰ ਫੇਰ। ਇਹ ਆ ਫੜਿਆ, ਆ ਦੇਖ ਲਾ ਹੁਣ, ਇਹ ਐਂ ਐਂ ਆ ਉਂਗਲੀ ਆ ਦੇਖ, ਆ ਅੰਗੂਠਾ ਮਾੜਾ ਜਿਹਾ ਢਿੱਲਾ ਕੱਢ ਕੇ ਉਹ ਦੇਖ ਜਾਂਦਾ ਕੱਲਾ ਕੱਲਾ ਦਾਣਾ।
ਉਂਗਲੀ ਸਿੱਧੀ ਰੱਖਣੀ,
ਜੇ ਐਂ ਸਿੱਟੂਗਾ ਇੱਥੇ ਸੇ ਪਾ ਲਾ ਹੁਣ ਚੱਜ ਨਾਲ, ਜਾਂ ਪਰਾਂ ਛਿੱਟਾ ਦੇ ਦੇ ਸਿੱਧਾ ਸਿੱਧਾ ਜਾਂ ਖੜ ਜਾ, ਮੈਂ ਹੀ ਦਿੰਨਾ ਤਾਂ ਫੇਰ ਤੱਗੀਆਂ ਪਾਉਂਗਾ ਨਾ। ਹੁਣ ਇੱਕ ਦਵਾਈ ਕਰਕੇ ਨਾ ਮੈਂ ਤਾਂ ਹੁਣ ਨਾਤਾ ਪਿਆ ਤਾਂ ਮੈਂ ਕਿਹਾ ਕਾਹਨੂੰ ਕੰਮ ਉਹ ਕਰਨਾ ਆ। ਤੂੰ ਕਹਿੰਦਾ ਮੈਂ ਲਵੇੜੇ ਬਿਨਾਂ ਤੈਨੂੰ ਛੱਡਣਾ ਨਹੀਂ। ਆ ਦੇਖ, ਉਰੇ ਤੇ ਸ਼ੁਰੂ ਕਰਿਆ, ਆ ਗਿਆ ਦਾਣਾ ਕੱਲਾ ਕੱਲਾ, ਪਤਾ ਲੱਗਦਾ। ਤੂੰ ਕਿਆ ਕਰਦਾ ਤਾ? ਆਏ ਮਾਰਦਾ ਸਾਰੇ ਨੂੰ। ਉਰੇ ਤੇ ਦੇਖ, ਹੁਣ ਮੈਨੂੰ ਪਤਾ ਵੀ ਆ ਇੱਥੇ ਤੱਕ ਪੈ ਲਿਆ। ਉਹ ਗਏ ਅੱਗੇ ਰੇ ਤੱਗੀ ਤੱਗੀ ਆਹ ਤਾਂ ਹੀ ਬਣੀ ਵੀ ਹਰੀ ਦਿਖਦੀ ਆ ਤੈਨੂੰ, ਇੱਥੇ ਇਕੱਠੀ ਮੁੱਠੀ ਗਿਰ ਗਈ।
ਹੂੰ।
ਇੱਧਰ ਨੂੰ ਜਾਂਦਾ ਐਂ ਪਾਉਂਦਾ ਜਾਈ ਐਂ ਖੜ ਪੈ ਗਿਆ। ਇੱਥੇ ਜੇ ਉਰੇ ਸਿੱਟਣਾ ਹੁੰਦਾ ਐਂ ਕਰਦਾ ਤਾ, ਮਾੜੀ ਮੁੱਠੀ ਨਹੀਂ ਖੋਲਣੀ ਤੁਸੀਂ, ਐਂ ਕਰ ਲੈਂਦੇ ਆਦੇ ਇਕੱਠਾ ਗਿਰਨਾ ਉਂਜਲਾ, ਸਮਝ ਗਿਆ?
ਠੀਕ ਹੈ ਜੀ।
ਲੱਗ ਯਾਰ ਇਹ ਦੇਖ ਦਸ ਕਿੱਥੇ ਤੱਕ ਪਹੁੰਚਾਉਣਾ
ਦਸ ਕੁ ਦਿਨ ਲਾਊਗੀ ਹੋਰ।
ਉਹਨਾਂ ਨੇ। ਨਹੀਂ ਨਹੀਂ ਆ ਰੇ ਮਾਰਿਆ ਦੇਖੀ ਤੂੰ ਚਾਰ ਪੰਜ ਦਿਨਾਂ ਚ ਇਹਨੇ ਕਿੱਥੇ ਜਾ।
ਜੇ ਇਹੀ ਰਹੇ ਅਸੀਂ ਪੰਜ ਕੁ ਦਿਨ ਦਾ।
ਜੇ ਵਧੀਆ ਤਰੀਕੇ ਨਾਲ ਪਾਇਆ ਹੁੰਦਾ, ਪਹਿਲਾਂ ਪਾਇਆ ਹੁੰਦਾ ਵਧੀਆ ਤਰੀਕੇ ਨਾਲ ਫੇਰ ਹੁੰਦਾ।
ਹੂੰ ਹੂੰ
ਆ ਦੇਖ ਹੁਣ ਉਹਨਾਂ ਨੇ ਪਤਾ ਕਿਆ ਕਰਿਆ, ਇੱਧਰ ਇੱਧਰ ਰੇਹ ਪਾ ਕੇ ਆਹ ਸਾਈਡਾਂ ਛੱਡ ਕੇ, ਸਾਈਡਾਂ ਪਨੀਰੀ ਰਹਿ ਗਈ ਨੀਵੀਂ।
ਹੂੰ
ਆ ਉਰੇ ਉਰੇ ਦੇਖ ਇਹਨਾਂ ਨੇ ਕਿਆ ਕਰਿਆ, ਉਰੇ ਖੜੇ ਆ ਬਣਿਆ ਦਿਖਦਾ ਨਾ ਇੱਲ, ਇੱਥੇ ਤੇ ਐ ਮਾਰਿਆ ਛਿੱਟਾ, ਉਰੇ ਤੇ ਐ ਲਾਈਨ ਬਣ ਗਈ, ਐਨ ਪਤਾ ਲੱਗਦਾ ਦਿਖਦਾ ਛਿੱਟਾ।
ਹੂੰ ਹਾਂ ਹੂੰ
ਹੁਣ ਇੰਨੀ ਇੰਨੀ ਕੁ ਇੰਨੇ ਕੁ ਰੇਹ ਨੂੰ ਉੱਚਾ ਸਾਰੇ ਜਿਵੇਂ ਤੇ ਘੁਮਾ ਲਾ, ਉਨੀ ਕੁ ਮੁੱਠੀ ਛੋਟੀ ਕਰ ਲੈਣੀ ਦਾ ਐਂ ਦੋ ਦੋ ਦਾਣੇ ਛੱਡਦੇ ਜਿਹੜਾ ਸਰੋਂ ਦਾ ਛਿੱਟਾ ਦਿੰਦੇ ਹੁੰਦੇ। ਪਨੀਰੀ 'ਚ ਹਮੇਸ਼ਾ ਚਾਰ ਚਾਰ ਵਾਰੀ ਘੱਟੋ ਘੱਟ ਮੁੱਠੀ ਖੁੱਲਣੀ ਚਾਹੀਦੀ, ਤਿੰਨ ਵਾਰੀ ਤਾਂ ਪੱਕਾ ਹੀ ਆ। ਜੇ ਆਪਾਂ ਇੱਕ ਵਾਰੀ 'ਚ ਮਾਰਦੇ, ਦੋ ਵਾਰੀ 'ਚ ਮਾਰਦੇ ਹੋ ਨਾ, ਭਰ ਦਿੰਦਾ ਜ਼ਿਆਦਾ ਰੇ।
ਇੱਕੇ ਜਗ੍ਹਾ ਗਿਰ ਜਾਣਾ।
ਤਾਂ ਦੋ ਵਾਰੀ ਘੁਮਾ ਲਾ, ਘੁੰਮ ਜਾ ਖੇਤ ਦੇ ਆਲੇ ਦੁਆਲੇ। ਬਾਕੀ ਬਾਈ ਇੱਧਰ ਤਾਂ ਪਹਿਲਾਂ ਛਿੱਟਾ ਦੇ ਦਿੱਤਾ ਤਾ ਇਹਦਾ, ਮੈਂ ਹੁਣ ਘੁਮਾਉਣ ਲੱਗਿਆ ਨੀ, ਮੈਂ ਕਿਹਾ ਨਾਲ ਹੀ ਮਾਰ ਦੇਵਾਂ।
ਝੋਲੀਆਂ ਪਤਾ ਨਹੀਂ ਕੌਣ ਚੱਕ ਲਿਆ ਉਹਦੇ ਤੇ ਇੰਜਨ ਵਾਤੇ।
ਆ ਦੇਖੀ ਹੁਣ ਇੰਨੀ ਕੁ ਜਿਹੜਾ ਛਿੱਟਾ ਸੁੱਟਾ ਨਾ ਜ਼ਿਆਦਾ ਪੈ ਗਿਆ ਨਾ, ਦੇਖੀ ਪਨੀਰੀ ਕਿੱਕਣਾ ਭਰ ਦੂ।
ਹੂੰ
ਬਸ ਇੰਨਾ ਕੰਮ ਹੁੰਦਾ ਆ। ਮੱਕੀ ਜੰਮੇਗੀ ਹਨਾ,
ਹਾਂ ਮੱਕੀ ਦਾ।
ਉਹ ਪਰ ਚਰੀ ਵੀ ਜੰਮਿਆ ਜੀ।
ਹੂੰ ਨਾਲ ਪਾਣੀ ਵੀ ਲੱਗ ਗਿਆ ਹੁਣ।
ਹੁਣ ਪਾਣੀ ਲੱਗ ਜਾਣਾ, ਪਾਣੀ ਲਾਉਣਾ ਪੈਣਾ।
ਹੂੰ ਪੰਜ ਛੇ ਦਿਨਾਂ ਤੱਕ ਹੋ ਜਾਣੀ।
ਕਿਹੜੀ? ਹਾਂ ਬਸ ਤੁਸੀਂ ਤਿਆਰੀ ਕਰੋ, ਆ ਗਏ ਭੈਣ ਜੀ। ਨਹੀਂ ਅੱਡੇ ਅੱਡੀ ਹੋ ਜਾਣੀ ਸੀ ਆਪਣੇ ਵਾਲੀ ਤੇ ਪਹਿਲਾਂ ਬੀਜਤੀ ਸੀ ਆਪਾਂ ਨੇ
ਹੂੰ ਛੱਤ ਤੇ ਪਹਿਲਾਂ ਵੀ ਇੱਕ ਹੂੰ ਅੱਲਾ ਬਾਈ ਲੁੱਕ ਭੈਣ।
ਦੋ ਦਿਨ ਬਾਅਦ। ਪਨੀਰੀ ਇਹ ਇਹ ਪਨੀਰੀ ਪਤਾ ਕਿਆ ਚੀਜ਼ ਹੁੰਦੀ ਆ ਉਦੋਂ ਇਹਦੇ 'ਚ ਤਾਂ ਵੀ ਜੇ ਤਿਆਰ ਕਰਨੇ ਪਰ ਆ ਜਾ ਦੂਏ ਤੀਏ ਦਿਨ ਬਰੀਕ ਬਰੀਕ ਜਮਾਂ ਹੀ ਮਾੜਾ ਮਾੜਾ ਰੇਹ ਮਾਰੀ ਜਾ, ਵਿੱਚ ਸਮਾਨ ਪਾ ਦੇ, ਲੋਹਾ ਹੋ ਗਿਆ, ਜਿੰਕ ਹੋ ਗਿਆ, ਉਹ ਚੀਜ਼ਾਂ ਪੰਜਾਹ ਕੁ ਰੁਪਏ ਦੀਆਂ ਆਉਣੀਆਂ ਉਹ ਪੈਕਟ ਜਿਹਾ, ਉਹ ਲਿਆ ਕੇ ਪਵਾ ਦੀ, ਜਮਾਂ ਹੀ ਨਾਗ ਵਰਗੀ ਕਾਲੀ ਹੋ ਜਾਣੀ।
ਹੂੰ। ਜਿੰਕ ਜਿੰਕ
ਜਿੰਕ ਔਰ ਲੋਹਾ ਉਹ ਸਾਰਾ ਕੁਝ ਮਿਕਸ ਜਿਹਾ ਹੀ ਹੁੰਦਾ ਏ।
ਆਹੋ ਲੋਹਾ ਪਿਛਲੀ ਵਾਰੀ ਉੱਚ ਪਾਇਆ ਦਾ ਸੀ ਜਾਂ ਉਹ ਲਾ ਸਾਰੇ ਖੇਤਾਂ 'ਚ ਪਾਤਾ ਤਾ।
ਉਹ ਆਹੋ ਉਹਦੇ ਪਾਈ ਹੈ। ਜੇ ਹੁਣ ਤੂੰ ਪਨੀਰੀ ਨੂੰ ਹੁਣ ਤੇ ਖੁਰਾਕ ਮਿਲ ਗਈ, ਹੁਣ ਆਪਾਂ ਯਾਰ ਨਿਆਣੇ ਨੂੰ ਜਿਹੜਾ ਸ਼ੁਰੂ ਸ਼ੁਰੂ ਤੋਂ ਤਿਆਰ ਕਰ ਲਿਆ ਤਾਂ ਕਰ ਲਿਆ, ਉਹਨੇ ਬੜਾ ਹੋ ਕੇ ਥੋੜੀ ਉਹ ਚੀਜ਼ ਬਣਨੀ।
ਹੂੰ।
ਜੇ ਸ਼ੁਰੂ ਤੋਂ ਹੀ ਖੁਰਾਕ ਮਿਲ
ਹੂੰ। ਜਿੰਨੀ ਖੁਰਾਕ ਆਪਾਂ ਸ਼ੁਰੂ ਤੇ ਪਾਉਂਗੇ ਉਹਨਾਂ ਤੱਕ
ਉਨੀ ਛੇਤੀ ਵਧੀਆ ਗਰੋਥ ਕਰਦੀ ਜਾਣਾ ਇਹਨੇ।
ਹੂੰ।
ਚੱਲ ਕੋਈ ਨਹੀਂ, ਮੈਨੂੰ ਤਾਂ ਪਨੀਰੀ ਉੱਥੇ ਯਾਰ ਮਿਲ ਤਾਂ ਗਈ ਆਪਾਂ ਨੂੰ।
ਹੂੰ।
ਉਹ ਮਨਿੰਦਰ ਨਾਲ ਦੇ ਘਰ, ਉਹ ਕਹਿੰਦਾ ਵੀ ਮਾਮੇ ਬੀਜੀ ਵੀ ਵਾਧੂ ਤੀ, ਅਸੀਂ ਪਨੀਰੀ ਵੀ ਸਾਡੇ ਤਿੰਨ ਕਿੱਲੇ ਮਿਲੇ ਨਹੀਂ ਐਤਕੀ, ਉਹ ਲੈਣੇ ਤੇ ਉਹਦੇ ਕਰਕੇ ਬੀਜ ਲਈ ਤੀ ਉਹਨਾਂ ਨੇ ਫਾਲਤੂ, ਤੇ ਉਹ ਕਹਿੰਦਾ ਪੱਟ ਲੈ ਜਾ ਬਈ ਇਹ ਕਰ ਲਏ।
ਹੂੰ। ਅੱਛਾ।
ਉਹ ਕਹਿੰਦਾ ਪਨੀਰੀ ਨਹੀਂ ਪਟਾ ਹੋਣੀ, ਵੀ ਪਨੀਰੀ ਪਟਾ ਲਿਆ ਉੱਥੇ ਤੇ ਵੀ ਉਹ ਕਰ ਲਾ। ਹੁਣ ਦੇਖਦੇ ਆ ਕੱਲ੍ਹ ਨੂੰ, ਦੋ ਕਿਹਾ ਤਾਂ ਹੈਗਾ ਮੈਂ ਭਈਆਂ ਨੂੰ, ਜੇ ਮਿਲ ਗਏ ਨਾ ਦਿਹਾੜੀ ਪਰ ਦੋ ਦੇ ਆਉਣੇ ਕਿੱਲੇ ਆਪਣਾ।
ਕੱਲ੍ਹ ਨੂੰ ਚੱਲ ਪਟਾ ਲਿਆਉਂਗੇ। ਹੂੰ।
ਉਹ ਜਿਹੜੇ ਦੋ ਉਹ ਆ ਦੂਏ ਚਾਰ ਚਾਰ ਵਿੱਘੇ ਆ ਜਿਹੜਾ, ਉਹ ਲਵਾ ਦਈਏ ਦੋਹੇ।
ਜਿਹੜੇ ਖਾਲੀ ਜਿਹੇ। ਹੂੰ।
ਆਪਣੀ ਹੈ ਕਿਆ ਤਿੰਨ ਕਿੱਲੇ ਲੱਗਣੇ ਸਾਰੇ। ਤੇ ਬਾਕੀ
ਉਹੀ ਡੇਢ ਕਿੱਲਾ ਰਹਿ ਜੂ ਲੱਗਣੇ ਤੇ ਫਿਰ।
ਬਾਕੀ ਬਾਈ ਪੰਜ ਉੱਥੀ ਆ ਉਹਦੇ ਕੋਲ, ਅੱਛ ਵੀਰ ਕੋਲ।
ਹੂੰ।
ਅਸੀਂ ਫਿਰ ਲੰਘਿਆ ਤੇ ਰੇਹ ਪਾਉਣਾ ਤਾਂ ਮੈਂ ਘੋੜੇ ਦੇਖਣੇ ਤੇ ਤੇ ਹੁਣ ਚੱਲਦੇ ਬਾਕੀ ਕਰਨ। ਠੀਕ ਆ ਜੀ, ਸਤਿ ਸ੍ਰੀ ਅਕਾਲ।